ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਆਹ ਆਏ ਮੋਟਰ ਤੇ, ਇਹ ਆ ਸਾਡੀ ਪੁਰਾਣੀ ਮੋਟਰ। ਇਹ ਚ ਬੱਚਾ ਹੁੰਦਾ ਸੀ, ਖੂਹ ਬੰਦ ਕਰਤਾ ਆਪਾਂ। ਆਹ ਪੁਰਾਣੇ ਬਜ਼ੁਰਗਾਂ ਦੇ ਨਾਮ ਵੀ ਲਿਖੇ ਹੋਏ ਆ, ਬਸਤਾ ਸਿੰਘ ਖਟੜਾ, ਪਿੰਡ ਬਟਾਲੀ। ਹੁਣ ਤਾਂ ਇਹ ਪਿੰਡ ਬਾਗ ਵਾਲੀ ਆ, ਪਰ ਮਗਰੋਂ ਪਿੱਛੋਂ ਬਟਾਲੀ ਤੋਂ ਆਏ ਹੋਏ, ਪਿੱਛੇ ਫੈਸਲਾਬਾਦ ਤੋਂ, ਚੌਂਤੀ ਚੱਕ ਤੋਂ। ਇਹ ਫਿਰ ਮੋਟਰ ਆਪਾਂ ਨਵੀਂ ਕਰਾਈ ਸੀਗੀ। ਇਹ ਸਿੱਧਾ ਅੰਡਰਗਰਾਉਂਡ ਪਾਈਪ ਦੇ ਵਿੱਚ ਪਾਣੀ ਫਿਰ ਜਾਂਦਾ। ਅਸੀਂ ਵੱਢ ਰਹੇ ਹਾਂ ਅੱਜ ਗੰਨੇ। ਇੱਧਰ ਜਗੀਰ ਸਿੰਘ ਖਟੜਾ ਲੱਗੇ ਹੋਏ ਆ। ਹਾਂਜੀ ਡੈਡੀ, ਵੱਢਤੇ ਸਾਰੇ ਗੰਨੇ? ਕਿੰਨੇ ਕੁ ਰਹਿ ਗਏ ਆ?
ਪਰੇ
ਡੈਡੀ, ਕਿਹੜਾ ਬੀਜ ਹੈ ਇਹ?
ਪਚਾਸੀ।
ਪਚਾਸੀ ਮਿੱਠਾ ਹੁੰਦਾ ਰਸਗੁੱਲਾ, ਸ਼ਾਇਦ ਰਸਗੁੱਲਾ ਕਹਿੰਦੇ ਆ। ਲਓ ਜੀ, ਗੰਨਿਆਂ ਦੀਆਂ ਬੰਤੀ ਭਰੀਆਂ, ਹੁਣ ਬਣਾਵਾਂਗੇ ਗੁੜ। ਕੁਲਵੰਤ ਵੀਰ ਗਏ ਹੋਇਆ ਉਧਰ ਮਸ਼ੀਨ ਪਾਉਣ। ਆਉਣਾ ਆਉਣਾ ਡੈਡੀ, ਆਉਣਾ। ਇਹ ਮੋਟਰ ਹੈ ਜੀ ਸਾਡੀ, ਇਹ ਪੁਰਾਣੇ ਬਜ਼ੁਰਗਾਂ ਨੇ ਬਣਾਈ ਆ। ਹੈ ਡੈਡੀ? ਹਾਂ, ਜਿਹੜੀ ਦੂਜੀ ਮੋਟਰ ਸੀ ਇਹ ਚੱਲਦੀ ਸੀਗੀ ਜਿਹਤੇ ਬਸਤਾ ਸਿੰਘ ਲਿਖਿਆ ਹੋਇਆ?
ਹੂੰ ਹੂੰ।
ਇਹ ਕਦੋਂ ਬੰਦ ਹੋਇਆ ਖੂਹ?
ਇਹ ਜਦ ਪਾਣੀ ਦੇ ਲੈਵਲ ਹੇਠ ਗਏ ਆ।
ਅੱਛਾ, ਪਾਣੀ ਦਾ ਲੈਵਲ ਥੱਲੇ ਚਲ ਗਿਆ।
ਹੂੰ।
ਅੱਛਾ, ਉਸ ਤੋਂ ਬਾਅਦ ਫਿਰ?
ਅਬੇ ਸਮਰਸੀਬਲ ਲਵਾ ਲਈ, ਹੋਰ ਕੀ ਕਰਨਾ?
ਸਮਰਸੀਬਲ ਲਵਾ ਲਈ। ਇਹਨੂੰ ਕਿੰਨਾ ਕੁ ਚਿਰ ਹੋ ਗਿਆ ਡੈਡੀ? ਪੰਦਰਾਂ ਸਾਲ। ਇਹਦਾ ਵੀ ਪਾਣੀ ਦਾ ਲੈਵਲ ਤਾਂ ਥੱਲੇ ਗਿਆ ਹੀ ਹੋਣਾ।
ਜਾਂਦਾ ਲੈਵਲ ਤਾਂ ਹਰੇਕ ਸਾਲ।
ਅੱਛਾ, ਫਿਰ ਪੈਪ ਪੂਪ ਪਾਉਣੇ ਆ।
ਦਸ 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 ਫੁੱਟ ਚਲੇ ਜਾਂਦਾ ਹਰੇਕ ਸਾਲ।
ਅੱਛਾ ਅੱਛਾ।
ਲੈ ਫੜ ਕਰਾ ਬੜਾ ਕਰ।
ਡੈਡੀ, ਪੁਰਾਣੇ ਵੇਲੇ ਚ ਬੱਚੇ ਬੜੇ ਵਧੀਆ ਬਣੇ ਹੋਏ ਨਾ। ਲਓ ਡੈਡੀ, ਤੁਹਾਨੂੰ ਬਟਾਉਣਾ। ਲਓ ਤੁਸੀਂ ਆਓ, ਤੁਸੀਂ ਇੱਧਰ ਉਰੇ ਆਓ, ਉਰੇ ਆ ਜਾ। ਇੱਕ ਮਿੰਟ ਫੜੀ। ਆ ਗਏ, ਆ ਗਏ ਡੈਡੀ, ਇੱਕ ਮਿੰਟ ਆਉਣਾ ਮੈਂ। ਲਓ ਜੀ, ਇਹਦੇ ਭੈਣਾਂ ਦਾ ਮੁੰਡਾ ਖਬਰੇ ਕੀ ਮੰਗਾ ਰਿਹਾ। ਬਲੌਗ ਬਣ ਰਿਹਾ ਤੇਰਾ। ਬਲੌਗ ਤਾਂ ਕਾਹਦੀ ਸਾਲੀ ਵੀਡੀਓ ਹੀ ਬਣ।
ਸਫਾਈ ਕਰਤੀ ਮੈਂ।
ਵਾਹ ਜੀ ਵਾਹ, ਤੂੰ ਸੱਚੀ ਬਹੁਤ ਮਿਹਨਤੀ ਆਏ। ਲਓ ਜੀ, ਮੁੰਡੇ ਨੇ ਕਰਤੀ ਆ ਮੋਟਰ ਵਾਲੇ ਕੋਠੇ 'ਚ ਸਫਾਈ। ਘੈਂਟ ਬॉय ਆ, ਸ਼ਾਬਾਸ਼।
ਮਿੱਟੀ ਕੱਢਣ ਜਾਵਾ ਸਾਰੀ।